ਅਸੀਂ ਤਰਨਤਾਰਨ ਦੇ ਰੈਸਟ ਹਾਊਸ ਦੇ ਵਿੱਚ ਖਲੋਤੇ ਹਾਂ, ਜਿਹੜਾ ਕਿ ਇੱਥੇ ਐਮਐਲਏ ਸਾਹਿਬ ਨੇ ਆਪਣਾ ਆਫਿਸ ਬਣਾਇਆ ਹੋਇਆ ਸੀਗਾ ਔਰ ਐਮਐਲਏ ਰੈਸਟ ਹਾਊਸ ਜਿਹੜਾ ਇਹਨੂੰ ਕਿਹਾ ਜਾਂਦਾ ਸੀਗਾ। ਇਹਦੇ ਵਿੱਚ ਐਮਐਲਏ ਸਾਹਿਬ ਤੇ ਉਹਨਾਂ ਦੇ ਸਟਾਫ ਵੱਲੋਂ ਜਿਹੜੇ ਆ ਪਬਲਿਕ ਨੂੰ ਤਾਲਮੇਲ ਕਰਨ ਵਾਸਤੇ ਜਿਹੜਾ ਵਾ ਉਹ ਮਿਲਿਆ ਗਿਲਿਆ ਜਾਂਦਾ ਸੀਗਾ ਔਰ ਕੰਮ ਕੀਤੇ ਜਾਂਦੇ ਸੀਗੇ। ਔਰ ਇਸ ਦਫ਼ਤਰ ਦੇ ਵਿੱਚ ਚੋਣ ਜਾਬਤੇ ਦੇ ਵਿੱਚ ਇਹ ਦਫ਼ਤਰ ਬੰਦ ਹੋਣ ਦੇ ਕਾਰਨ ਚੋਰੀ ਦੀ ਵਾਰਦਾਤ ਨੂੰ ਚੋਰਾਂ ਵੱਲੋਂ ਜਿਹੜਾ ਵਾ ਬੇਖੌਫ ਹੋ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਵਾ। ਔਰ ਅੰਦਰ ਆਫਿਸ ਦੇ ਵਿੱਚੋਂ ਤਿੰਨ ਏਸੀ, ਪੱਖੇ, ਵਾਇਰਿੰਗ ਦਾ ਸਮਾਨ ਜਿਹੜਾ ਵਾ ਉਹ ਚੋਰਾਂ ਵੱਲੋਂ ਜਿਹੜਾ ਵਾ ਉਹ ਸਾਫ਼ ਕਰ ਦਿੱਤਾ ਗਿਆ ਵਾ। ਮੌਕੇ ਤੇ ਪੁਲਿਸ ਆਈ ਸੀ, ਉਸਨੇ ਜਾਂਚ ਪੜਤਾਲ ਕੀਤੀ ਔਰ ਪੰਜਾਬ ਪੁਲਿਸ ਕਹਿ ਰਹੀ ਆ ਵੀ ਅਸੀਂ ਆਸ-ਪਾਸ ਦੇ ਜਿਹੜੇ ਸੀਸੀਟੀਵੀ ਕੈਮਰੇ ਆ ਉਹਨਾਂ ਨੂੰ ਖੰਗਾਲ ਕੇ ਚੋਰਾਂ ਤੱਕ ਜਿਹੜੀ ਆ ਉਹ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਪਰ ਅਜੇ ਤੱਕ ਜਿਹੜਾ ਪੁਲਿਸ ਦੇ ਹੱਥ ਵੀ ਜਿਹੜੇ ਉਹ ਖਾਲੀ ਆ, ਕਿਉਂਕਿ ਪੁਲਿਸ ਦੱਸ ਰਹੀ ਆ ਵੀ ਸਾਨੂੰ ਅਜੇ ਤੱਕ ਲਿਸਟ ਨਹੀਂ ਗੀ ਦਿੱਤੀ ਗਈ ਕਿਸੇ ਵੱਲੋਂ ਵੀ, ਵੀ ਇੱਥੇ ਚੋਰੀ ਜਿਹੜੀ ਆ ਉਹ ਕਿੰਨੀ ਹੋਈ ਆ ਔਰ ਕਿਹੜਾ ਕਿਹੜਾ ਸਮਾਨ ਜਿਹੜਾ ਵਾ ਚੋਰੀ ਹੋਇਆ ਵਾ। ਔਰ ਇਹ ਜਿਹੜਾ ਵਾ ਬੈਕ ਸਾਈਡ ਤੇ ਐਮਐਲਏ ਦਾ ਆਫਿਸ ਸੀਗਾ, ਰੈਸਟ ਹਾਊਸ ਜਿਹੜਾ ਸੀ ਪੀਡਬਲਯੂਡੀ ਦਾ, ਜਿਨ੍ਹਾਂ ਵੱਲੋਂ ਵੀ ਚੋਣ ਜਾਬਤੇ ਦੌਰਾਨ ਚਾਬੀ ਜਿਹੜੀ ਸੀ ਪੀਡਬਲਯੂਡੀ ਨੂੰ ਦੇ ਦਿੱਤੀ ਗਈ ਸੀ ਔਰ ਮਗਰੋਂ ਜਿਹੜੇ ਚੋਰਾਂ ਨੇ ਇੱਥੇ ਸਫਾਇਆ ਕਰ ਦਿੱਤਾ ਵਾ। ਮਨਵਿੰਦਰ MILAP, MILAP PRO TV, Tarn Taran. Office ਦੇ ਵਿੱਚ ਚੋਰੀ ਹੋਈ, ਕੀ ਮਾਮਲਾ ਹੈ ਪੂਰਾ?
ਇਹ ਸਰ ਸੂਚਨਾ ਜਿਹੜੀ ਆ ਸਵੇਰ ਦੀ ਮੁਨਸ਼ੀ ਨੂੰ ਫੋਨ ਗਿਆ ਸੀ ਦਫ਼ਤਰ ਵੱਲੋਂ ਕਿ ਇਸ ਤਰ੍ਹਾਂ ਜਿਹੜਾ ਇਹ ਐਮਐਲਏ ਦਾ ਰੈਸਟ ਹਾਊਸ ਬਣਾਇਆ ਸੀ, ਜਿਸ ਦੇ ਵਿੱਚ ਇਹ ਇਲੈਕਸ਼ਨ ਤੋਂ ਪਹਿਲਾਂ ਦਾ ਬੰਦ ਪਿਆ ਸੀ। ਇਹ ਇਲੈਕਸ਼ਨ ਦੇ ਵਿੱਚ ਕਿਹਾ ਗਿਆ ਸੀ ਵੀ ਐਮਐਲਏ ਸਾਹਿਬ ਵੱਲੋਂ ਵੀ ਦਫ਼ਤਰ ਦੇ ਵਿੱਚ ਚਾਬੀ ਜਿਹੜੀ ਪੀਡਬਲਯੂਡੀ ਵਾਲਿਆਂ ਨੇ ਉਦੋਂ ਦਾ 2 ਮਹੀਨੇ ਹੋ ਗਏ ਬੰਦ ਪਿਆ।
ਸਮਾਨ ਹੀ ਕੱਢ ਕੇ ਲੈ ਗਏ ਆਪਦਾ।
ਇਹ ਅੱਜ ਸਵੇਰੇ ਪਤਾ ਨਹੀਂ ਕਿਸ ਬੰਦੇ ਨੂੰ ਪਤਾ ਲੱਗਾ ਵਾ, ਉਹਨਾਂ ਨੇ ਮੁੜ ਕੇ ਐਮਐਲਏ ਸਾਹਿਬ ਨੂੰ ਦੱਸਿਆ ਤੇ ਐਮਐਲਏ ਸਾਹਿਬ ਨੇ ਐਸਐਚਓ ਸਾਹਿਬ ਨੂੰ ਦੱਸਿਆ ਵੀ ਇੱਥੇ ਸਮਾਨ ਜਿਹੜਾ ਅੰਦਰ ਲੱਗਾ ਸੀ ਉਹ ਸਮਾਨ ਗਾਇਬ ਹੈ। ਪਰ ਅਜੇ ਤੱਕ ਨਾ ਸਾਨੂੰ ਕੋਈ ਦਰਖਾਸਤ ਮਿਲੀ ਆ, ਨਾ ਫਿਲਹਾਲ ਫਿਗਰ ਹੀ ਮਿਲਿਆ ਵੀ ਇਹਦੇ ਵਿੱਚ ਕਿੰਨਾ ਸਮਾਨ ਚੱਲੇਗਾ, ਕਿੰਨਾ ਨਹੀਂ ਹੈ। ਹੁਣ ਜਿਹੜੀਆਂ ਬਾਹਰ ਦੇ ਵਿੱਚ ਏਰੀਆ 'ਚ ਫੁਟੇਜ ਹੈਗੀ ਆ, ਫੁਟੇਜ ਵੇਖ ਕੇ ਚੈੱਕ ਕਰਕੇ ਫੇਰ ਦੁਬਾਰਾ ਵੇਖਿਆ ਜਾਣਾ ਵੀ ਯਾਨੀ ਕਿ ਕਿਸ ਰਾਤ ਦੀ ਚੋਰੀ ਹੋਈ ਹੈ, ਇਹਦੇ ਬਾਰੇ ਪੱਕਾ ਕਲੀਅਰ ਕੋਈ ਨਹੀਂ।
ਇੱਥੇ ਕੈਮਰੇ ਲੱਗੇ ਸੀ ਕੋਈ?
ਨਹੀਂ, ਇੱਥੇ ਕੈਮਰਾ ਕੋਈ ਨਹੀਂ।
ਤੁਸੀਂ ਅੰਦਰ ਜਾ ਕੇ ਵੇਖਿਆ, ਤੁਹਾਨੂੰ ਕੀ ਲੱਗਾ, ਕਿਸ ਤਰ੍ਹਾਂ ਵੀ ਕੀ ਕੀ ਚੋਰੀ ਲੱਗਦਾ ਵਾ?
ਇਹਦੇ ਵਿੱਚ ਜੀ ਅੰਦਰ ਵੀ ਘੱਟਾ ਸੀ, ਬਾਹਰ ਵੀ ਘੱਟਾ ਜੀ ਆ। ਹੁਣ ਤਾਂ ਥੋੜ੍ਹੀ ਸਫਾਈ ਕੀਤੀ ਹੈ, ਪਰ ਫਿਲਹਾਲ।
ਕਿੱਥੇ ਚੋਰੀ ਤੇ ਕੀ ਕੀ ਚੋਰੀ ਹੋਇਆ ਵਾ?
ਐਮਐਲਏ ਆਫਿਸ ਭਾਈ।
ਕੀ ਕੀ ਚੋਰੀ ਹੋਇਆ ਵਾ?
ਭਾਈ, ਏਸੀ ਚੋਰੀ ਹੋਏ ਆ। ਦੋ ਤਿੰਨ ਹੈਗੇ ਸੀ। ਹੋਰ ਵਾਇਰਿੰਗ ਵੂਰਿੰਗ ਭਾਈ ਸਾਰੀ ਤੋੜੀ ਇਹਨਾਂ ਨੇ। ਪੱਖੇ, ਵਾਇਰਿੰਗ, ਇਨਵੇਟਰ ਤੇ ਹੋਰ ਆ ਇਲੈਕਟ੍ਰੀਸ਼ਨ ਦਾ ਸਾਰਾ ਸਮਾਨ ਸਮੂਨ ਤੋੜ ਭੰਨ ਕਰਤੀ ਵਾਧੂ।
ਕੁਰਸੀਆਂ ਮੇਜ਼?
ਏਸੀ ਦਾ ਸਮਾਨ ਹੀ ਕੱਢ ਕੇ ਲੈ ਗਏ ਆ।
ਇਹ ਕਦੋਂ ਹੋਈ ਚੋਰੀ?
ਇਹ ਸਰ ਰਾਤ ਨੂੰ ਹੁੰਦੀ ਸੀ। ਪਹਿਲਾਂ ਸਾਡੀ ਡਿਊਟੀ ਹੁੰਦੀ ਸੀ ਇੱਥੇ ਹੀ, ਤੇ ਇਸ ਤੋਂ ਬਾਅਦ ਅਸੀਂ ਉੱਧਰ ਚਲ ਗਏ ਹਾਂ। ਫਿਰ ਬਾਅਦ ਵਿੱਚ ਚੋਣ ਜਾਬਤਾ ਲੱਗਾ ਸੀ ਤੇ
ਸੀਸੀਟੀਵੀ ਕੈਮਰੇ 'ਚ ਆਇਆ ਕੁਝ?
ਨਹੀਂ, ਉਹ ਲੱਗੇ ਨਹੀਂ ਇੱਥੇ, ਨਹੀਂ ਲੱਗੇ।
ਇਨਵੇਟਰ ਤੇ ਸੀ?